ਬੇਬਸ ਹਾਂ ਤੇਰੀਆਂ ਕੁਦਰਤਾਂ ਤੋਂ, ਤੇਰੇ ਭਾਣੇ ਦੇ ਵਿੱਚ ਮਜਬੂਰ ਹਾਂ ਮੈਂ। ਸਰਬ ਕਲਾ ਦੇ ਵਿੱਚ ਭਰਪੂਰ ਕੀਤਾ, ਇਸ ਗੱਲ ਤੋਂ ਤੇਰਾ ਮਸ਼ਕੂਰ ਹਾਂ ਮੈਂ। ਹੋ ਜਿਨ੍ਹਾਂ ਦੱਸਿਆ ਗਿਆ ਨੀ ਨਾਮ ਜਪਿਆ, ਗੁਨਾਹਗਾਰ ਵੀ ਤੇਰਾ ਜ਼ਰੂਰ ਹਾਂ ਮੈਂ। ਬਖਸ਼ਣਹਾਰ ਤੂੰ ਬਖਸ਼ ਦਰਬਾਰ ਸਿੰਘਾ, ਚਲੋ ਫੇਰ ਵੀ ਆਪ ਕਾ ਨੂਰ ਹਾਂ ਮੈਂ। ਦਾਤਾ ਫੇਰ ਵੀ ਆਪ ਕਾ ਨੂਰ ਹਾਂ ਮੈਂ।
ਪਰਮ ਸਨਮਾਨਯੋਗ, ਸਤਿਕਾਰਯੋਗ ਸੰਗਤਾਂ ਦੇ ਪਾਵਨ ਚਰਨ ਕਮਲਾਂ 'ਚ ਬੇਨਤੀ, ਬਹੁਤ ਸਾਰੇ ਕਵੀਸ਼ਰ ਜਨ ਔਰ ਸਰੋਤੇ ਜਨ ਉਸ ਅਕਾਲ ਪੁਰਖ ਦੀ ਰਚਨਾ ਦੇ ਵਿੱਚ ਸਦਾ ਹੀ ਭਗਵਾਨ ਦੀ ਕੀਰਤੀ ਕਰ ਰਹੇ ਨੇ ਔਰ ਕਵੀਆਂ ਦੇ ਬਲਿਹਾਰੇ ਜਾਈਏ, ਜਿਹੜੇ ਉਸ ਭਗਵਾਨ ਦੀ ਅਗਾਧ ਰਚਨਾ ਨੂੰ ਕਲਮਬੰਦ ਸੀਨ ਉਹ ਬਣਾ ਦਿੰਦੇ ਨੇ। ਸਾਨੂੰ ਹੁਕਮ ਹੋਇਆ, ਅੱਜ ਮੇਰੇ ਨਾਲ ਮਹੰਤ ਸਤਪਾਲ ਜੀ ਨਲਾਸ ਤੋਂ ਔਰ ਸੁਖਦੇਵ ਰਾਮ ਜੀ, ਕਈ ਸਰੋਤਿਆਂ ਦਾ ਸਾਨੂੰ ਇਹ ਹੁਕਮ ਹੋਇਆ ਵੀ ਇੱਕ ਕਵਿਤਾ ਜ਼ਰੂਰ ਭਰਿਓ, ਭਾਵੇਂ ਬਹੁਤ ਸਾਰੇ ਸਾਤੋਂ ਚੰਗੇ ਉੱਚ ਕੋਟੀ ਦੇ ਕਵੀਵਰਾਂ ਨੇ ਇਹ ਕਵਿਤਾ ਕਵੀਸ਼ਰਾਂ ਨੇ ਭਰੀ ਹੈ ਵੀ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਭਗਵਾਨ ਕਿਸੇ ਰਾਜਾ ਬਣਾ ਦਿੰਦਾ, ਕਿਸੇ ਨੂੰ ਮੰਗਤਾ ਬਣਾ ਦਿੰਦਾ, ਕਈ ਜਹਾਜ਼ਾਂ ਵਿੱਚ ਸੈਰ ਕਰਦੇ ਨੇ, ਕਈਆਂ ਨੂੰ ਚੜ੍ਹਨ ਵਾਸਤੇ ਸਾਈਕਲ ਨਹੀਂ ਮਿਲਦਾ ਹੈ, ਕਈਆਂ ਨੂੰ ਐ ਨਹੀਂ ਪਤਾ ਵੀ ਮੇਰੇ ਲਵੇ ਮਾਇਆ ਕਿੰਨੀ ਕੁ ਹੈ, ਕਈ ਇੱਥੇ ਰੁਪਈਏ ਰੁਪਈਏ ਨੂੰ ਤਰਸ ਰਹੇ ਨੇ, ਇੱਕ 36 ਪ੍ਰਕਾਰ ਦੇ ਘਰੇ ਭੋਜਨ ਛਕਦੇ ਨੇ, ਕਿਸੇ ਨੂੰ ਇੱਕ ਡੰਗ ਦੀ ਰੋਟੀ ਨਹੀਂ ਮਿਲਦੀ ਹੈ। ਭਗਵਾਨ ਇੱਕ ਪੁੱਤ ਪੋਤਿਆਂ ਵਿੱਚ ਐਸ਼ ਕਰ ਰਿਹਾ ਹੈ, ਇੱਕ ਇੱਥੇ ਧੀਆਂ ਨੂੰ ਤਰਸ ਰਿਹਾ ਹੈ। ਐ ਭਗਵਾਨ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ। ਜਿਵੇਂ ਕਵੀ ਜਨਾਂ ਨੇ ਉਹ ਕਾਵਿ ਰਚੀ, ਆਪ ਜੀ ਦੇ ਪਾਵਨ ਚਰਨ ਕਮਲਾਂ ਵਿੱਚ ਮਾਝੀ ਵਾਲਾ ਕਵੀਸ਼ਰੀ ਹੱਥਾ ਹੈ ਇਉਂ ਕਹਿ ਰਿਹਾ।
ਧੰਨ ਕੁਦਰਤਾਂ ਤੇਰੀਆਂ ਬੜੇ ਗਰੀਬ ਨਵਾਜ, ਰਾਜੋਂ ਰੰਕ ਬਣਾਵਦਾ ਸਿਰ ਫਕਰਾਂ ਦੇ ਤਾਜ।
ਦੀਨਾ ਨਾਥ ਨਾਮ ਤੇਰਾ ਦੁਨੀਆ ਚ ਤਾਰਦੀ, ਦੀਨਾ ਨਾਥ ਨਾਮ ਸਾਰੀ ਦੁਨੀਆ ਚ ਤਾਰਦੀ, ਤੇਰੇ ਹੱਥ ਵਿੱਚ ਡੋਰੀ ਕੁੱਲ ਸੰਸਾਰ ਦੀ, ਤੇਰੇ ਹੱਥ ਵਿੱਚ ਡੋਰ।
ਤੁਸਾਂ ਤੋਂ ਬਿਨਾਂ ਨੀ ਕੱਖ ਬਣਦਾ ਜਹਾਨ ਦਾ, ਤੁਸਾਂ ਤੋਂ ਬਿਨਾਂ ਨੀ ਕੱਖ ਬਣਦਾ ਜਹਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਬਰਮਾ ਹੋ ਸਾਜਦਾ ਤੇ ਵਿਸ਼ਨੂੰ ਹੋ ਪਾਲਦਾ, ਬਰਮਾ ਹੋ ਸਾਜਦਾ ਤੇ ਨੂੰ ਪਾਲਦਾ, ਸ਼ਿਵ ਹੋ ਸ਼ਿੰਗਾਰ ਕਰੋ, ਰੂਪ ਧਾਰ ਕਾਲ ਦਾ, ਸ਼ਿਵ ਹੋ ਸ਼ਿੰਗਾਰ ਕਰੋ।
ਆਉਣੇ ਪਧਾਰ ਰੂਪ ਧਾਰ ਭਗਵਾਨ ਦਾ, ਆਉਣੇ ਪਧਾਰ ਰੂਪ ਧਾਰ ਭਗਵਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਦਰਸ਼ਨੀ ਜਵਾਨ ਦੇਖੇ ਦਰ ਦਰ ਮੰਗਦੇ, ਦਰਸ਼ਨੀ ਜਵਾਨ ਦੇਖੇ ਦਰ ਦਰ ਮੰਗਦੇ, ਹੱਥ ਲਾਇਆ ਹੋਣ ਮੈਲੇ ਮਾਰੇ ਭੁੱਖ ਲੰਘਦੇ, ਹੱਥ ਲਾਇਆ ਹੋਣ ਮੈਲੇ।
ਕਈਆਂ ਨੂੰ ਨਾ ਭਾਵੇ ਖਾਣਾ ਛੱਤੀ ਪਕਵਾਨ ਦਾ, ਕਈਆਂ ਨੂੰ ਨਾ ਭਾਵੇ ਖਾਣਾ ਛੱਤੀ ਪਕਵਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਕਹਿੰਦੇ ਨੇ ਗ੍ਰੰਥ ਜਦੋਂ ਹਾਨੀ ਹੋਵੇ ਧਰਮ ਦੀ, ਕਹਿੰਦੇ ਨੇ ਗ੍ਰੰਥ ਜਦੋਂ ਹਾਨੀ ਹੋਵੇ ਧਰਮ ਦੀ, ਜੋਤ ਵਿੱਚੋਂ ਜੋਤ ਪੈਦਾ ਹੁੰਦੀ ਐ ਬ੍ਰਹਮ ਦੀ, ਜੋਤ ਵਿੱਚੋਂ ਜੋਤ ਪੈਦਾ।
ਆ ਤੇਰੇ ਨੇ ਨਿਆਰੇ ਰੰਗ ਬੰਦਾ ਨਹੀਂ ਪਛਾਣਦਾ, ਤੇਰੇ ਨੇ ਨਿਆਰੇ ਰੰਗ ਬੰਦਾ ਨਹੀਂ ਪਛਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਰਿਸ਼ੀ ਮੁਨੀ ਭਾਲ ਥੱਕੇ ਭੇਦ ਤੇਰਾ ਪਾਇਆ ਨਾ, ਜੋਗੀ ਰਿਸ਼ੀ ਭਾਲ ਥੱਕੇ ਭੇਦ ਤੇਰਾ ਪਾਇਆ ਨਾ, ਲੱਭਦੇ ਪਹਾੜੀਆਂ 'ਚ ਕਿਸੇ ਜਗ੍ਹਾ ਥਿਆਇਆ ਨਾ, ਟੋਲਣਾ ਪਹਾੜੀਆਂ 'ਚ।
ਕੁੰਨਾ ਕੁੰਨਾ ਭਾਲ ਥੱਕੇ ਦੇਵ ਅਸਥਾਨ ਦਾ, ਕੁੰਨਾ ਕੁੰਨਾ ਭਾਲ ਥੱਕੇ ਦੇਵ ਅਸਥਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੋ ਕਈ ਇੱਥੇ ਆ ਕੇ ਪੁੱਤ ਪੁੱਤਰੇ ਖਲਿਆਉਂਦੇ ਨੇ, ਕਈ ਇੱਥੇ ਆ ਕੇ ਪੁੱਤ ਪੁੱਤਰੇ ਖਲਿਆਉਂਦੇ ਨੇ, ਕਈ ਵਿਆਹੇ ਬਰੇ ਦਾਤਾ ਔਤਰੇ ਕਹਾਉਂਦੇ ਨੇ, ਕਈ ਵਿਆਹੇ ਬਰੇ ਦਾਤਾ।
ਆ ਚਿੱਤ ਨੂੰ ਵਿਜੋਗ ਲੱਗਾ ਚੰਗੀ ਸੰਤਾਨ ਦਾ, ਚਿੱਤ ਨੂੰ ਵਿਜੋਗ ਲੱਗਾ ਚੰਗੀ ਸੰਤਾਨ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹੱਸਦੇ ਰਵਾਵੇਂ ਕਹਤੇ ਰੋਂਦਿਆਂ ਹਸਾਉਣੇ ਤੂੰ, ਵਸਦੇ ਉਜਾੜੇ ਕਿਤੇ ਉੱਜੜੇ ਵਸਾਉਣੇ ਤੂੰ, ਵਸਦੇ ਉਜਾੜੇ ਕਿਤੇ।
ਹੱਥ ਚ ਨਤੀਜਾ ਤੇਰੇ ਲਾਭ ਔਰ ਹਾਣ ਦਾ, ਹੱਥ ਚ ਨਤੀਜਾ ਤੇਰੇ ਲਾਭ ਔਰ ਹਾਣ ਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ।
ਹਾਂ, ਰਾਜ ਤੋਂ ਮਗਾਮੋ ਭੀਖ ਕੰਗਲੇ ਨੂੰ ਰਾਜ ਦੇ, ਰਾਜ ਤੋਂ ਮਗਾਮੋ ਭੀਖ ਕੰਗਲੇ ਨੂੰ ਰਾਜ ਦੇ, ਜਾਵਾਂ।